ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਹੈ ਤੇ ਟਾਈਮ ਇੱਥੇ ਵੱਜ ਚੁੱਕੇ ਸੀ ਪੌਣੇ ਪੰਜ ਦਾ ਤੇ ਮੈਂ ਉੱਠ ਗਈ ਸੀ। ਤੇ ਉੱਠ ਕੇ ਆਪਾਂ ਹਨਾ ਬੁਰਸ਼ ਵਗੈਰਾ ਕਰਕੇ ਫਰੈਸ਼ ਹੋ ਗਏ ਤੇ ਫਿਰ ਆਪਾਂ ਬਣਾਉਣ ਲੱਗੇ ਸੀ ਚਾਹ ਪਾਣੀ। ਚਾਹ ਮੈਂ ਧਰਤੀ ਸੀ ਇੱਧਰ ਤੇ ਬਸ ਚਾਹ ਦੇ ਵਿੱਚ ਮੈਂ ਦੁੱਧ ਪਾ ਕੇ ਤੇ ਫਿਰ ਆਪਾਂ ਚਾਹ ਪੁਣਾਂਗੇ। ਤੇ ਕੇਤਲੀ ਰੱਖ ਲਈ ਸੀ ਮੈਂ। ਤੇ ਅੱਜ ਮੈਂ ਥੋੜ੍ਹੀ ਚਾਹ ਬਣਾਈ ਸੀ ਕਿਉਂਕਿ ਰਾਤ ਮੈਂ ਦਹੀਂ ਜਮਾਤਾ ਸੀ। ਮੈਂ ਕਿਹਾ ਚੱਲ ਇਹ ਦੋਨੋਂ ਜਣੇ ਹਨਾ ਵੀ ਚਾਹ ਨਾਲ ਨਹੀਂ ਤਾਂ ਉਹਦੇ ਨਾਲ ਦਹੀਂ ਨਾਲ ਰੋਟੀ ਪਾਣੀ ਖਾ ਲੈਣਗੇ ਸੁਬਾਹ ਦਾ ਨਾਸ਼ਤਾ। ਤੇ ਚਾਹ ਬਸ ਮੈਂ ਆਪਦੇ ਜੋਗੀ ਵੱਧ ਬਣਾਈ ਸੀ, ਮੈਂ ਕਿਹਾ ਮੈਂ ਚਾਹ ਨਾਲ ਖਾ ਲੂੰਗੀ। ਤੇ ਬਸ ਫਿਰ ਮੈਂ ਇੱਥੇ ਪਾਉਣ ਲੱਗ ਗਈ ਸੀ ਚਾਹ ਗਲਾਸਾਂ ਦੇ ਵਿੱਚ। ਆਇਓ ਜੀ ਤੁਸੀਂ ਪੀ ਲਓ ਚਾਹ ਪਾਣੀ। ਤੇ ਬਸ ਬਾਕੀ ਜਿਹੜੀ ਚਾਹ ਬਚੂਗੀ ਮੈਂ ਕੇਤਲੀ ਦੇ ਵਿੱਚ ਪਾ ਦੂੰਗੀ ਤੇ ਬਾਕੀ ਢੱਕਣ ਲਾ ਕੇ ਰੱਖ ਦਾਂਗੇ ਆਪਾਂ। ਤੇ ਰਿਸ਼ੂ ਦੀ ਚਾਹ ਮੈਂ ਜੱਗ ਦੇ ਵਿੱਚ ਪਾਤੀ ਸੀ ਵਾਪਸ ਗਲਾਸ ਦੇ ਵਿੱਚ ਪਾ ਕੇ, ਤੇ ਠੰਡੀ ਹੋ ਜੂਗੀ ਇੰਨੇ। ਤੇ ਬਸ ਫਿਰ ਮੈਂ ਆ ਗਈ ਸੀ ਅੰਦਰ ਚਾਹ ਲੈ ਕੇ ਤੇ ਰਿਸ਼ੂ ਸੁੱਤਾ ਪਿਆ ਸੀ, ਇਹਨੂੰ ਉਠਾਈ ਜਾਂਦੀ ਸੀ, ਸੁਨੇਹਾ ਪਾਣੀ ਪੀ ਜਾਂਦੀ ਸੀ। ਤੇ ਮੈਂ ਇੱਥੇ ਚਾਹ ਲੈ ਕੇ ਆ ਗਈ ਸੀ। ਮੈਂ ਕਿਹਾ ਚਾਹ ਉੱਠ ਕੇ ਪੀ ਲਓ। ਤੇ ਸੁਨੇਹਾ ਦੀ ਲਿਆਈ ਸੀ ਆਪਦੀ ਤੇ ਰਿਸ਼ੂ ਦੀ, ਤੇ ਨਾਲ ਬਿਸਕੁਟ ਲੈ ਆਈ ਸੀ। ਤੇ ਬਸ ਫਿਰ ਮੈਂ ਇਹਨਾਂ ਨੂੰ ਉਠਾਈ ਜਾਂਦੀ ਸੀ, ਮੈਂ ਕਿਹਾ ਚਾਹ ਪੀ ਲਓ। ਤੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਸੀ ਨਾ, ਬਹੁਤ ਜ਼ਿਆਦਾ। ਮੈਂ ਉਹੀ ਇਹਨਾਂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਰਾਤ ਗਰਮੀ ਇੰਨੀ ਸੀ, ਮੁੜਕਾ ਹੀ ਚੋਈ ਗਿਆ। ਤੇ ਉਹ ਤਾਂ ਕੂਲਰ ਚੱਲਦਾ ਸੀ ਫਿਰ ਵੀ, ਤੇ ਦਰਵਾਜ਼ਾ ਲੱਗਿਆ ਸੀ, ਫਿਰ ਮੈਂ ਦਰਵਾਜ਼ਾ ਖੋਲ੍ਹ ਵੀ ਦਿੱਤਾ ਸੀ ਉੱਠ ਕੇ। ਮੈਂ ਕਿਹਾ ਗਰਮੀ ਬਾਹਲੀ ਲੱਗਦੀ ਹੈ। ਫਿਰ ਹੈ ਨਾ ਦਰਵਾਜ਼ਾ ਮੈਂ ਖੋਲ੍ਹ ਕੇ ਪੈ ਗਈ, ਫਿਰ ਮੈਨੂੰ ਜੱਕ ਜਿਹੀ ਨਹੀਂ ਆਈ, ਫਿਰ ਮੈਂ ਲਾ ਤਾ ਦੁਬਾਰੇ। ਤੇ ਗਰਮੀ ਇੰਨੀ ਸੀ ਨਾ ਬਹੁਤ ਜ਼ਿਆਦਾ। ਤੇ ਬਸ ਫਿਰ ਸੁਬਾਹ ਹੀ ਠੰਡੀ ਹਵਾ ਆਉਣ ਲੱਗੀ ਉਦੋਂ ਨੂੰ ਹੈ ਨਾ ਬਸ ਅਲਾਰਮ ਵੱਜ ਗਿਆ ਤੇ ਉਦੋਂ ਜਾਗ ਖੁੱਲ੍ਹ ਗਈ। ਬਸ ਫਿਰ ਐਂ ਹੁੰਦਾ ਵੀ ਉੱਠਣਾ ਹੈ ਨਾ, ਵੀ ਟਾਈਮ ਹੋ ਜਾਊਗਾ, ਬੱਚਿਆਂ ਦਾ ਵੈਨ ਆ ਜਾਊਗੀ, ਰੋਟੀ ਪਾਣੀ ਬਣਾਉਣਾ, ਨਹਾਉਣਾ ਧੋਣਾ, ਤਾਂ ਕਰਕੇ। ਤੇ ਛੁੱਟੀ ਹੋਵੇ ਤਾਂ ਚੱਲ ਬੰਦਾ ਲੇਟ ਉੱਠ ਖੜ੍ਹਦਾ ਦਸ ਮਿੰਟ। ਤੇ ਬਸ ਉਦੋਂ ਮੈਨੂੰ ਨੀਂਦ ਆਉਂਦੀ ਸੀ, ਫਿਰ ਮੈਂ ਉੱਠੀ ਖੜ੍ਹੀ। ਤੇ ਬਸ ਬਸ ਮੈਂ ਇਹਨਾਂ ਨੂੰ ਉਠਾਈ ਜਾਂਦੀ ਸੀ, ਮੈਂ ਕਿਹਾ ਵੀ ਚਾਹ ਚੂਹ ਪੀ ਲਓ ਆਪਦੇ ਨਾਲ ਬਿਸਕੁਟ ਖਾ ਲਓ। ਮੈਂ ਕਿਹਾ ਫਿਰ ਆਪਦਾ ਕੰਮ ਕਾਰ ਆਪਾਂ ਕਰੀਏ ਸ਼ੁਰੂ ਆਪਦਾ। ਤੇ ਬਸ ਫਿਰ ਸੁਨੇਹਾ ਤਾਂ ਉੱਠ ਗਈ ਸੀ ਤੇ ਰਿਸ਼ੂ ਹਜੇ ਉੱਠਿਆ ਨਹੀਂ ਸੀ। ਤੇ ਬਸ ਫਿਰ ਅਸੀਂ ਚਾਹ ਪਾਣੀ ਪੀ ਕੇ ਤੇ ਬਸ ਇੱਥੇ ਲੱਗ ਗਈ ਸੀ ਸੁਨੇਹਾ ਝਾੜੂ ਲਾਉਣ ਤੇ ਮੈਂ ਗਈ ਸੀ ਨਹਾਉਣ।
ਅਤੇ ਫਿਰ ਮੈਂ ਨਹਾ ਕੇ ਇੱਥੇ ਆ ਗਈ ਸੀ ਅਤੇ ਸੁਨੇਹਾ ਨਹਾਉਣ ਗਈ ਸੀ, ਮੈਂ ਕਿਚਨ ਦੇ ਵਿੱਚ ਆ ਗਈ ਸੀ ਅਤੇ ਮੈਂ ਇੱਥੇ ਬਸ ਡੱਬੇ ਦੀ ਸੈਟਿੰਗ ਕਰੀ ਜਾਂਦੀ ਸੀ ਸਾਰੇ। ਮੈਂ ਇੱਥੇ ਹੁਣ ਬਣਾਉਂਗੀ ਨਾਸ਼ਤਾ ਰਿਸ਼ੂ ਵਾਸਤੇ, ਇਕੱਲੇ ਵਾਸਤੇ। ਮੈਂ ਕਿਹਾ ਇਹਦਾ ਬਣਾ ਕੇ ਰੱਖ ਜਾ ਅਤੇ ਬਾਕੀ ਫਿਰ ਆਪਾਂ ਆ ਕੇ ਬਣਾ ਲਾਂਗੇ, ਮੇਰਾ ਅਤੇ ਸੁਨੇਹਾ ਦਾ ਵੀ। ਇਹਦਾ ਐਂ ਹੁੰਦਾ ਵੀ ਟਾਈਮ ਨਾ ਹੋ ਜਾਵੇ ਹੁੰਦੇ ਨੂੰ, ਕਈ ਵਾਰ ਮੰਦਰ 'ਚ ਟਾਈਮ ਲੱਗ ਹੀ ਜਾਂਦਾ ਅਤੇ ਵੀ ਚੱਲ ਜੇ ਬਣਿਆ ਹੋਊਗਾ ਹੈ ਨਾ, ਬੱਚਾ ਆਪ ਚੱਕ ਕੇ ਪੀ ਖਾ ਪੀ ਜਾਂਦਾ ਆਪਦਾ ਨਾਸ਼ਤਾ ਪਾਣੀ। ਅਤੇ ਬਸ ਫਿਰ ਮੈਂ ਇੱਥੇ ਰੋਟੀ ਲਾਹੁਣ ਲੱਗੂੰਗੀ ਹੁਣ, ਅਤੇ ਰੋਟੀ ਲਾ ਕੇ ਅਤੇ ਫਿਰ ਇਹਦਾ ਦਹੀਂ ਵਗੈਰਾ ਮੈਂ ਪਾ ਕੇ ਰੱਖ ਦੂੰਗੀ ਕੌਲੀ ਦੇ ਵਿੱਚ ਫਰਿੱਜ 'ਚ, ਅਤੇ ਵੀ ਜੋ ਕਿ ਇਹ ਹੈ ਨਾ ਆਪਦਾ ਤਿਆਰ ਤੁਰ ਹੋ ਕੇ ਅਤੇ ਆਪਦਾ ਰੋਟੀ ਪਾਣੀ ਚੱਕ ਕੇ ਖਾ ਲੂਗਾ। ਅਤੇ ਬਸ ਫਿਰ ਮੈਂ ਇੱਥੇ ਆਟਾ ਵਗੈਰਾ ਕੱਢੂੰਗੀ ਹੁਣ, ਤਵਾ ਮੈਂ ਮਾਂਜੂੰਗੀ ਪਹਿਲਾਂ ਅਤੇ ਤਵਾ ਮਾਂਜ ਕੇ ਮੈਂ ਰੋਟੀ ਬਣਾਉਂਦੀ ਹਾਂ। ਅਤੇ ਆਪਾਂ ਰੋਟੀ ਬਣਾਉਣ ਤੋਂ ਪਹਿਲਾਂ ਵੀ ਤਵਾ ਮਾਂਜਦੀ ਹਾਂ ਅਤੇ ਬਾਅਦ ਦੇ ਵਿੱਚ ਵੀ ਜਦੋਂ ਮੈਂ ਰੋਟੀ ਬਣਾ ਕੇ ਹਟਦੀ ਹਾਂ, ਫਿਰ ਠੰਡਾ ਹੋ ਜਾਂਦਾ ਤਵਾ, ਸਰਫ ਵਗੈਰਾ ਸਾਫ਼ ਕਰਦੀ ਹਾਂ, ਉਦੋਂ ਮੈਂ ਤਵਾ ਵੀ ਮਾਂਜਦੀ ਹਾਂ, ਜ਼ਰੂਰ ਮਾਂਜ ਕੇ ਰੱਖਦੀ ਹਾਂ। ਇੱਕ ਤਾਂ ਕੀੜੀਆਂ ਦਾ ਹੁੰਦਾ ਵੀ ਕੀੜੀਆਂ ਹੈ ਨਾ, ਘਿਓ ਵਾਲੇ ਰੋਟੀਆਂ ਬਣਾਉਂਦੇ ਸਵੇਰੇ ਆਪਾਂ ਪਰੌਂਠੇ, ਅਤੇ ਤਾਂ ਕਰਕੇ ਉਹਦੇ ਉੱਤੇ ਚਿੰਬੜ ਜਾਂਦੀਆਂ ਨੇ। ਅਤੇ ਇੱਕ ਫਿਰ ਐਂ ਹੁੰਦਾ ਵੀ ਸਾਫ਼ ਹੋ ਜਾਂਦਾ ਅਤੇ ਫਿਰ ਦੁਪਹਿਰ ਦੀ ਰੋਟੀ ਆਪਾਂ ਸਾਫ਼ ਤਵੇ 'ਤੇ ਬਣਾਉਂਦੇ ਹੁੰਦੇ ਹਾਂ। ਅਤੇ ਬਸ ਫਿਰ ਮੈਂ ਇੱਥੇ ਤਵਾ ਮਾਂਜ ਕੇ ਅਤੇ ਫਿਰ ਮੈਂ ਇੱਥੇ ਆਟਾ ਕੱਢੂੰਗੀ ਰੋਟੀ ਬਣਾਉਣ ਵਾਸਤੇ ਪਲੇਥਣ। ਅਤੇ ਆਟਾ ਪਿਆ ਸੀ ਮੇਰੇ ਕੋਲ ਗੁੰਨਿਆ ਹੋਇਆ ਰਾਤ ਦਾ, ਮੈਂ ਕਿਹਾ ਚੱਲ ਉਹਦੇ ਪਰੌਂਠੇ ਬਣ ਜਾਣਗੇ। ਪਹਿਲਾਂ ਮੈਂ ਗੁੰਨਣ ਲੱਗੀ ਸੀ ਵੀ ਦੁਪਹਿਰ ਦਾ ਵੀ ਸਰ ਜੂਗਾ, ਚੱਲ ਗੁੰਨ ਲੈਂਦੇ ਹਾਂ। ਅਤੇ ਫਿਰ ਮੈਂ ਦੇਖਿਆ, ਮੈਂ ਕਿਹਾ ਚੱਲ ਵੀ ਦੋ ਦੋ ਪਰੌਂਠੇ ਸਾਰਿਆਂ ਦੇ ਬਣ ਜਾਣਗੇ, ਅਤੇ ਮੈਂ ਕਿਹਾ ਚੱਲ ਵੀ ਦੁਪਹਿਰੇ ਗੁੰਨ ਲਾਂਗੇ ਆਪਾਂ ਆਟਾ, ਤਾਂ ਕਰਕੇ ਫਿਰ ਮੈਂ ਗੁੰਨਿਆ ਨਹੀਂ। ਮੈਂ ਕਿਹਾ ਚੱਲ ਵੀ ਰੋਟੀ ਬਣਾ ਦਾਂ ਇਕੱਲੀ ਇਹਨਾਂ ਦੀ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਬਣਾਉਣ, ਆਟਾ ਛਾਣ ਕੇ ਅਤੇ ਬਸ ਫਿਰ ਮੈਂ ਇੱਥੇ ਆਪਦਾ ਹੱਥ ਧੋ ਕੇ ਅਤੇ ਚੰਗੀ ਤਰ੍ਹਾਂ ਅਤੇ ਹੱਥ ਨੂੰ ਪੂੰਝ ਕੇ ਅਤੇ ਫਿਰ ਮੈਂ ਰੋਟੀ ਲਾਉਂਗੀ। ਅਤੇ ਬਸ ਫਿਰ ਮੈਂ ਇੱਥੇ ਹੁਣ ਰੋਟੀ ਬਣਾਉਣ ਲੱਗ ਗਈ। ਤਵਾ ਧਰ ਲਿਆ ਸੀ ਆਪਾਂ ਗੈਸ ਚਲਾ ਕੇ ਅਤੇ ਘਿਓ ਗਰਮ ਕਰ ਲਿਆ ਸੀ ਅਤੇ ਲੂਣ ਮਿਰਚ ਵਾਲੇ ਪਰੌਂਠੇ ਲਾਉਂਗੀ, ਕਿਉਂਕਿ ਲੂਣ ਮਿਰਚ ਵਾਲੇ ਖਾਂਦੇ ਆ ਇਹ ਖੁਸ਼ ਹੋ ਕੇ, ਤਾਂ ਕਰਕੇ ਬਸ ਫਿਰ ਮੈਂ ਇੱਥੇ ਹੁਣ ਰੋਟੀ ਬਣਾਉਂਗੀ। ਅਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ ਸੁਬਾਹ ਦਾ। ਅਤੇ ਬਸ ਫਿਰ ਮੈਂ ਇਹਨਾਂ ਜੋਗੀ, ਰਿਸ਼ੂ ਜੋਗੀ ਰੋਟੀ ਬਣਾ ਕੇ ਰੱਖ ਜਾਊਂਗੀ ਅਤੇ ਬਾਕੀ ਫਿਰ ਮੈਂ ਆਪਣੀ ਬਣਾਉਂਗੀ। ਬਸ ਫਿਰ ਮੈਂ ਇੱਥੇ ਨਾਸ਼ਤਾ ਬਣਾ ਕੇ ਅਤੇ ਆਪਦਾ ਹੁਣ ਅਸੀਂ ਮੰਦਰ ਜਾਵਾਂਗੇ। ਮੰਦਰ ਦੀ ਮੈਂ ਤਿਆਰੀ ਕਰ ਲਈ ਸੀ, ਜਲ ਵਗੈਰਾ ਪਾ ਲਿਆ ਸੀ, ਫੁੱਲ ਤੋੜ ਕੇ ਰੱਖ ਲਏ ਸੀ। ਅਤੇ ਇੱਥੇ ਮੈਂ ਨਾ ਚੰਗੀ ਤਰ੍ਹਾਂ ਮੈਂ ਦੇਖ ਰਹੀ ਸੀ ਵੀ ਜਿਹਦੇ ਵਿੱਚ ਲੂਣ ਮਿਰਚ ਰਲਿਆ ਹੋਇਆ ਵੀ ਉਹ ਕਿਹੜੀ ਡੱਬੀ ਸੀ, ਅਤੇ ਇੱਕ 'ਚ ਇਕੱਲੀਆਂ ਮਿਰਚਾਂ ਸੀ, ਤਾਂ ਕਰਕੇ ਮੈਨੂੰ ਭੁਲੇਖਾ ਜਿਹਾ ਪਈ ਜਾਂਦਾ। ਤਾਂ ਕਰਕੇ ਮੈਂ ਚੰਗੀ ਤਰ੍ਹਾਂ ਨੀਵੀਂ ਹੋ ਕੇ ਦੇਖਦੀ ਸੀ, ਮੈਂ ਕਿਹਾ ਵੀ ਆਹੀ ਹੈ ਲੂਣ ਮਿਰਚ ਜਿਹ 'ਚ ਮਿਕਸ ਕੀਤਾ ਹੋਇਆ ਮੇਰਾ। ਅਤੇ ਮੈਂ ਮਿਕਸ ਕਰਕੇ ਰੱਖ ਲਿਆ ਸੀ, ਕਿਉਂਕਿ ਫਿਰ ਅੱਡ ਅੱਡ ਡੱਬੇ ਚੱਕਣੇ ਪੈਂਦੇ ਆ ਅਤੇ ਜਾਂ ਫਿਰ ਹੈ ਨਾ ਲੂਣ ਅਤੇ ਮਿਰਚ ਨੂੰ ਅੱਡ ਅੱਡ ਚੁੰਡੀਆਂ ਨਾਲ ਪਾਉਣਾ ਪੈਂਦਾ, ਮੈਂ ਇੱਕ 'ਚ ਮਿਕਸ ਕਰਕੇ ਰੱਖ ਲਿਆ ਸੀ ਨੂਣ ਅਤੇ ਮਿਰਚ। ਅਤੇ ਬਸ ਫਿਰ ਮੈਂ ਹੁਣ ਪਰੌਂਠੇ ਬਣਾ ਕੇ ਦੋ ਰੱਖ ਦੂੰਗੀ, ਲੈ ਕੇ ਤਾਂ ਜਾਂਦਾ ਨਹੀਂ, ਇਹਦਾ ਲੰਚ ਬੋਕਸ ਲਿਆ ਕੇ ਦੇਣਾ, ਮੈਂ ਲਿਆ ਕੇ ਦਊਂਗੀ ਇੱਕ ਅੱਧੇ ਦਿਨ ਤੱਕ। ਅਤੇ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਮੀਸ਼ੋ ਤੋਂ ਹੀ ਮੰਗਵਾ ਲਾ, ਇਹਨੇ ਮੰਗਾਏ ਨਹੀਂ। ਅਤੇ ਬਸ ਫਿਰ ਮੈਂ ਦੇਖੂੰਗੀ, ਮੈਂ ਮੇਰਾ ਟਾਈਮ ਹੀ ਨਹੀਂ ਲੱਗਦਾ ਦੇਖਣ ਦਾ ਮੀਸ਼ੋ ਦੇ ਉੱਤੇ, ਕਿਉਂਕਿ ਕੰਮ ਕਰਕੇ ਹਟਦੇ ਹਾਂ, ਫਿਰ ਇਹਦੇ ਡੈਡੀ ਦਾ ਫੋਨ ਆ ਜਾਂਦਾ ਵਿੱਚੇ, ਫਿਰ ਉਹਦੇ ਨਾਲ ਗੱਲਬਾਤ ਕਰਦੇ ਹਾਂ, ਫਿਰ ਮੰਮੀ ਦਾ ਆ ਜਾਂਦਾ। ਆਈਂ ਬਸ ਹੈ ਨਾ ਦਿਨ ਦਾ ਟਾਈਮ ਸਾਰਾ ਐਂ ਲੰਘ ਲੁੰਘ ਜਾਂਦਾ ਕੰਮ ਧੰਦੇ ਕਰਦਿਆਂ ਦੇ। ਅਤੇ ਤਾਂ ਕਰਕੇ ਫਿਰ ਮੇਰਾ ਟਾਈਮ ਨਹੀਂ ਲੱਗਿਆ। ਮੈਂ ਦੇਖੂੰਗੀ ਮੀਸ਼ੋ ਦੇ ਉੱਪਰ ਵੀ ਕਿਹੋ ਜਿਹਾ ਮਿਲਦਾ, ਕਿੰਨੇ ਕੁ ਰੇਟ ਤੱਕ। ਜੇ ਵਧੀਆ ਮਿਲਿਆ ਹੈ ਨਾ, ਫਿਰ ਰੇਟ ਵੀ ਸਹੀ ਹੋਇਆ, ਫਿਰ ਆਪਾਂ ਉੱਥੋਂ ਹੀ ਮੰਗਵਾ ਲਾਂਗੇ, ਔਨਲਾਈਨ ਹੀ ਸ਼ੋਪਿੰਗ ਕਰ ਲਾਂਗੇ। ਅਤੇ ਸ਼ੋਪਿੰਗ ਕਰਕੇ ਫਿਰ ਆਪਾਂ ਮੰਗਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਲਿਆਂਦੀ ਚੀਜ਼। ਅਤੇ ਬਸ ਰੋਟੀ ਪਾਣੀ ਬਣਾ ਕੇ ਫਿਰ ਮੈਂ ਆ ਗਈ ਸੀ ਇੱਧਰ ਭਾਂਡੇ ਮਾਂਜਣ ਅਤੇ ਰਸੋਈ ਦੇ ਵਿੱਚ। ਅਤੇ ਮੈਂ ਕਿਹਾ ਚੱਲ ਮੈਂ ਭਾਂਡੇ ਮਾਂਜਦਾ, ਅਤੇ ਪੱਖਾ ਚੱਲੀ ਜਾਂਦਾ ਸੀ ਅਤੇ ਗਰਮੀ ਬਹੁਤ ਹੀ ਜ਼ਿਆਦਾ ਹੋਈ ਪਈ ਸੀ, ਇੰਨੀ ਜ਼ਿਆਦਾ ਨਾ ਬਹੁਤ, ਅਤੇ ਪਸੀਨਾ ਆਈ ਆਈ ਜਾਂਦਾ ਸੀ ਬਸ ਹੈ ਨਾ, ਜਿੰਨਾ ਮਰਜ਼ੀ ਉਹਨੂੰ ਪੂੰਝ ਲਓ ਫਿਰ ਆ ਜਾਂਦਾ ਸੀ। ਅਤੇ ਬਸ ਫਿਰ ਮੈਂ ਇੱਥੇ ਭਾਂਡੇ ਧੋਣ ਲੱਗ ਗਈ ਸੀ। ਮੈਂ ਕਿਹਾ ਭਾਂਡੇ ਧੋ ਦਾਂ ਫਟਾਫਟ, ਧੋ ਕੇ ਫਿਰ ਮੈਂ ਕੱਪੜੇ ਵੀ ਧੋਣੇ ਆ, ਤਾਂ ਕਰਕੇ। ਅਤੇ ਅੱਜ ਨਾ ਸਾਡੇ ਲਾਈਟ ਫਿਰ ਨਹੀਂ ਆਈ ਹੈਗੀ, ਲਾਈਟ ਕਰਕੇ ਬਹੁਤ ਦਿੱਕਤ ਆਈ, ਅਤੇ ਤਾਂ ਕਰਕੇ ਫਿਰ ਮੈਂ ਹੱਥ ਨਾਲ ਹੀ ਕੱਪੜੇ ਧੋਊਂਗੀ, ਅਤੇ ਨਹੀਂ ਤਾਂ ਮੈਂ ਮਸ਼ੀਨ 'ਚ ਧੋਣੇ ਸੀ। ਅਤੇ ਕੱਪੜੇ ਵੀ ਕਾਫੀ ਹੋਏ ਪਏ ਸੀ ਦੋ ਤਿੰਨ ਦਿਨਾਂ ਦੇ। ਅਤੇ ਪਹਿਲਾਂ ਮੈਨੂੰ ਐਂ ਸੀ ਚੱਲ ਸੰਡੇ ਨੂੰ ਧੋ ਲਾਂਗੇ, ਸੰਡੇ ਨੂੰ ਫਿਰ ਅਸੀਂ ਚੁਪਹਿਰਾ ਸਾਹਿਬ ਜੀ 'ਤੇ ਜਾਂਦੇ ਹਾਂ ਗੁਰਦੁਆਰਾ ਸਾਹਿਬ, ਤਾਂ ਕਰਕੇ ਫਿਰ ਟਾਈਮ ਨਹੀਂ ਲੱਗਦਾ। ਤਾਂ ਫਿਰ ਮੈਂ ਕਿਹਾ ਚੱਲ ਅੱਜ ਹੀ ਧੋ ਦਿੰਦੇ ਹਾਂ, ਵੀ ਆਪਦਾ ਕੰਮ ਨਿਬੜ ਜੂਗਾ। ਨਾਲ ਤਾਂ ਫਿਰ ਐਂ ਹੁੰਦਾ ਜੇ ਅਸੀਂ ਜਾ ਵੜੀਏ ਹੈ ਨਾ ਸੰਡੇ ਨੂੰ ਕੱਪੜੇ ਧੋ ਕੇ, ਅਤੇ ਫਿਰ ਪਿੱਛੋਂ ਕਈ ਵਾਰ ਬੱਦਲ ਬੁੱਦਲ ਆ ਜਾਂਦਾ, ਮੀਂਹ ਆ ਜਾਂਦਾ, ਫਿਰ ਐਂ ਰਿਸ਼ੂ ਨੂੰ ਨਹੀਂ ਪਤਾ ਲੱਗਦਾ, ਕਈ ਵਾਰ ਸੁੱਤਾ ਹੋਵੇ ਜਵਾਕ ਜਾਂ ਹੈ ਨਾ ਇੱਧਰ ਉੱਧਰ ਹੋਵੇ, ਫਿਰ ਮੀਂਹ ਪੈ ਕੇ ਸਾਰੇ ਕੱਪੜੇ ਗਿੱਲੇ ਹੋ ਜਾਣਗੇ। ਤਾਂ ਕਰਕੇ ਫਿਰ ਮੈਂ ਕਿਹਾ ਅੱਜ ਹੀ ਕੰਮ ਨਿਬੇੜ ਦਿੰਦੇ ਹਾਂ ਕੱਪੜਿਆਂ ਦਾ, ਅਤੇ ਫਿਰ ਆਪਦਾ ਕੱਲ੍ਹ ਨੂੰ ਵੀ ਫਰੀ ਹੋਵਾਂਗੇ, ਆਪਦਾ ਟਾਈਮ ਨਾਲ ਬੰਦਾ ਕੰਮ ਕਾਰ ਕਰਕੇ ਚਲਿਆ ਜਾਂਦਾ ਚੱਲ। ਅਤੇ ਹੋਰ ਵੀ ਕੰਮ ਨਿਕਲ ਹੀ ਹੁੰਦੇ ਛੁੱਟੀ ਵਾਲੇ ਦਿਨ ਕੋਈ ਨਾ ਕੋਈ। ਹਜੇ ਘਾਹ ਵਗੈਰਾ ਪੱਟਣ ਵਾਲਾ ਮੇਰਾ, ਉਹ ਵੀ ਪੱਟੂੰਗੀ, ਹਜੇ ਅੱਧਾ ਪਚੱਧਾ ਰਹਿੰਦਾ। ਅਤੇ ਬਸ ਫਿਰ ਮੈਂ ਇੱਥੇ ਭਾਂਡੇ ਧੋ ਕੇ ਅਤੇ ਰੱਖ ਦੂੰਗੀ ਸਾਰੇ, ਅਤੇ ਮੇਰੇ ਭਾਂਡੇ ਹੋ ਜਾਣਗੇ ਕਲੀਨ ਚੰਗੀ ਤਰ੍ਹਾਂ। ਅਤੇ ਬਸ ਹੈ ਨਾ ਕੰਮ ਕਾਰ ਤਾਂ ਚੱਲੀ ਜਾਂਦੇ, ਗਰਮੀ ਕਿੰਨੀ ਮਰਜ਼ੀ ਹੋਵੇ, ਸਰਦੀ ਹੋਵੇ, ਕਿੰਨੀ ਮਰਜ਼ੀ, ਕੰਮ ਕਾਰ ਨਹੀਂ ਬੰਦੇ ਦੇ ਰੁਕਦੇ ਹੈ ਨਾ। ਅਤੇ ਸਾਡਾ ਅੱਧਾ ਟਾਈਮ ਤਾਂ ਦਿਨ ਦੇ ਵਿੱਚੋਂ ਹੈ ਨਾ ਰਸੋਈ ਦੇ ਵਿੱਚ ਹੀ ਨਿਕਲਦਾ, ਕਿਉਂਕਿ ਰਸੋਈ ਦੇ ਵਿੱਚ ਕਦੇ ਨਾਸ਼ਤਾ ਬਣਾ ਲਓ, ਚਾਹ ਬਣਾ ਲਓ, ਫਿਰ ਦੁਪਹਿਰ ਦਾ ਲੰਚ ਬਣਾ ਲਓ, ਫਿਰ ਸ਼ਾਮ ਦੀ ਚਾਹ ਬਣਾ ਲਓ, ਫਿਰ ਰਾਤ ਦਾ, ਅਤੇ ਦੁੱਧ ਨੂੰ ਉਬਾਲਾ ਦੇ ਲਓ, ਆਹ ਕਰ ਲਓ, ਜਿਉਂ ਕਰ ਲਓ, ਬਸ ਸਾਰਾ ਦਿਨ ਆਪਣਾ ਰਸੋਈ 'ਚ ਨਿਕਲਦਾ। ਤਾਂ ਕਰਕੇ ਅੱਧਾ ਦਿਨ ਤਾਂ ਰਸੋਈ 'ਚ ਹੀ ਹੋ ਜਾਂਦਾ, ਟਾਈਮ ਲੰਘ ਜਾਂਦਾ। ਅਤੇ ਬਸ ਫਿਰ ਮੈਂ ਭਾਂਡੇ ਸਾਫ਼ ਕਰਕੇ ਇੱਥੇ ਆ ਗਈ ਸੀ ਮੈਂ ਵਾਸ਼ਰੂਮ ਦੇ ਵਿੱਚ, ਇੱਥੇ ਮੈਂ ਧੋਊਂਗੀ ਹੁਣ ਕੱਪੜੇ।
ਹੱਥ ਦੇ ਨਾਲ। ਅਤੇ ਮੈਂ ਨਾ ਇੱਥੇ ਸਰਫ ਦੇ ਵਿੱਚ ਪਹਿਲਾਂ ਭਿਉਂ ਕੇ ਰੱਖੂੰਗੀ। ਅਤੇ ਮੈਂ ਹਜੇ ਦਵਾਈ ਲੈਣੀ ਸੀ ਆਪਦੀ, ਮੈਂ ਕਿਹਾ ਚੱਲ ਪਹਿਲਾਂ ਕੱਪੜੇ ਭਿਉਂ ਜਾ ਵੀ ਉਦੋਂ ਨੂੰ ਚੱਲ ਭਿਉਂ ਕੇ ਰੱਖ ਜਾਂਦੀ ਹਾਂ ਪੰਜ ਸੱਤ ਮਿੰਟ, ਮੈਂ ਉਦੋਂ ਦਵਾਈ ਲੈ ਆਉਂਗੀ। ਅਤੇ ਤਾਂ ਕਰਕੇ ਪਹਿਲਾਂ ਮੈਂ ਕਿਹਾ ਚੱਲ ਮੈਂ ਭਿਉਂ ਲਾਂ, ਪਹਿਲਾਂ ਦਵਾਈ ਲੈਣ ਲੱਗੀ ਸੀ, ਫਿਰ ਮੈਂ ਕਿਹਾ ਨਹੀਂ ਪਹਿਲਾਂ ਭਿਉਂ ਆਉਂਦੀ ਹਾਂ, ਫਿਰ ਮੈਂ ਦਵਾਈ ਲਊਂਗੀ। ਅਤੇ ਬਸ ਇਹ 'ਚ ਮੈਂ ਤਿੰਨ ਢੱਕਣ ਸਰਫ ਦੇ ਪਾ ਕੇ, ਅਤੇ ਜਾਣੀ ਕਿ ਸਰਫ ਮੈਂ ਜ਼ਿਆਦਾ ਪਾ ਲਿਆ ਸੀ ਵੀ ਚੰਗੀ ਤਰ੍ਹਾਂ ਹੈ ਨਾ ਡੁੱਬ ਜਾਣ ਵਿੱਚ ਅਤੇ ਨਾਲੇ ਸਾਫ਼ ਹੋ ਜਾਣਗੇ, ਅਤੇ ਸਾਬਣ ਫਿਰ ਘੱਟ ਹੀ ਲੱਗਦੀ ਸਰਫ ਜ਼ਿਆਦਾ ਹੋਵੇ ਤਾਂ। ਬਸ ਫਿਰ ਮੈਂ ਪਾਣੀ ਪਾ ਕੇ ਇਹ 'ਚ ਜਿੰਨਾ ਕੁ ਮੈਨੂੰ ਲੋੜ ਸੀ ਉਨਾ ਕੁ ਪਾਣੀ ਪਾ ਕੇ ਸਰਫ ਨੂੰ ਮੈਂ ਘੋਲ ਲਿਆ ਸੀ ਚੰਗੀ ਹੱਥ ਦੇ ਨਾਲ। ਹਵਾ 'ਤੇ ਚੱਲੀ ਜਾਂਦੀ ਸੀ, ਤੁਸੀਂ ਦੇਖ ਹੀ ਰਹੇ ਹੋ। ਗਰਮੀ। ਅਤੇ ਇੱਥੇ ਫਿਰ ਮੈਂ ਲੱਗੀ ਸੀ 'ਚ ਕੱਪੜੇ ਮੈਂ ਪਾਤੇ ਸੀ ਅਤੇ ਭਿਉਂ ਕੇ ਰੱਖ ਦੂੰਗੀ ਹੁਣ। ਅਤੇ ਕੱਪੜੇ ਭਿਉਂ ਕੇ ਫਿਰ ਮੈਂ ਲੈਣ ਲੱਗ ਗਈ ਸੀ ਦਵਾਈ ਜਾ ਕੇ, ਅਤੇ ਮੈਂ ਕਿਹਾ ਚੱਲ ਕੱਪੜੇ ਦੀ ਮੈਲ ਜਿਹੀ ਉਗਲ ਜੂਗੀ। ਅਤੇ ਫਿਰ ਮੈਂ ਦਵਾਈ ਦਵੂਈ ਲੈ ਕੇ ਫਿਰ ਆ ਗਈ ਸੀ ਧੋਣ ਕੱਪੜੇ। ਅਤੇ ਪਾਣੀ ਮੈਂ ਭਰ ਲਿਆ ਸੀ, ਟੱਬ ਭਰ ਲਿਆ ਸੀ, ਬਾਲਟੀ, ਬੱਠਲ। ਅਤੇ ਫਿਰ ਧੋ ਕੇ ਮੈਂ ਕੱਪੜੇ ਡਰੈਰ ਕਰਕੇ ਮਸ਼ੀਨ ਦੇ ਵਿੱਚ, ਮੈਂ ਕਿਹਾ ਵੀ ਲਾਈਟ ਤਾਂ ਹੈ ਨਹੀਂ, ਚੱਲ ਡਰੈਰ ਕਰ ਦਿੰਦੇ ਇਕੱਲੇ। ਅਤੇ ਕਿਉਂਕਿ ਧੁੱਪ ਛਾਂ ਜਿਹੀ ਹੋਈ ਜਾਂਦੀ ਸੀ, ਮੈਨੂੰ ਐਂ ਸੀ ਬੱਦਲ ਨਾ ਆ ਜਾਏ। ਅਤੇ ਫਿਰ ਆਪਾਂ ਧੋ ਕੇ ਕੱਪੜੇ ਡਰੈਰ ਕਰਕੇ ਇੱਕ ਵਾਰ ਦੇ ਡਰੈਰ ਕਰ ਲਏ ਸੀ, ਫਿਰ ਮੈਂ ਉਦੋਂ ਦੂਜੇ ਧੋ ਲਏ ਸੀ। ਅਤੇ ਫਿਰ ਦੋਨੋਂ ਡਰੈਰ ਕਰਕੇ ਫਿਰ ਮੈਂ ਆ ਗਈ ਸੀ ਸੁੱਕਣੇ ਪਾਉਣ ਇੱਥੇ। ਅਤੇ ਬਸ ਇੱਕ ਇੱਕ ਕਰਕੇ ਮੈਂ ਸਾਰੇ ਕੱਪੜੇ ਪਾ ਦੂੰਗੀ ਸੁੱਕਣੇ, ਅਤੇ ਤੌਲੀਏ ਮੈਂ ਇੱਕ ਸਾਈਡ 'ਤੇ ਕਰਤੇ। ਅਤੇ ਬਾਕੀ ਫਿਰ ਮੈਂ ਇੱਥੇ ਹੈ ਨਾ ਬਸ ਪਾ ਦੂੰਗੀ ਸਾਰੇ ਝਾੜ ਕੇ ਕੱਪੜੇ। ਅਤੇ ਹਵਾ ਤਾਂ ਚੱਲੀ ਜਾਂਦੀ, ਦੇਖੋ ਜੀ ਕਿੰਨੀ ਵਧੀਆ, ਤੌਲੀਏ ਵੀ ਹਿੱਲੀ ਜਾਂਦੇ, ਪੱਤੇ ਤੁਹਾਨੂੰ ਦਿੰਦੇ ਹੋਣਗੇ ਹਿਲਦੇ। ਅਤੇ ਤਾਂ ਵੀ ਬਸ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ ਅਤੇ ਹਵਾ ਤਾਂ ਚੱਲਦੀ ਦੇਖੀ ਸੀ ਵੀ ਹੈ ਨਾ ਚੱਲੀ ਜਾਂਦੀ, ਹੁਣ ਤਾਂ ਠੰਡੀ ਸੀ ਹਵਾ ਅਤੇ ਪਰ ਗਰਮੀ ਬਹੁਤ ਹੀ ਜ਼ਿਆਦਾ ਸੀ, ਇੰਨੀ ਜ਼ਿਆਦਾ ਸੀ ਨਾ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਗਰਮੀ ਨਾਲ। ਅਤੇ ਬਾਕੀ ਮੈਂ ਕੱਪੜੇ ਧੋਂਦੀ ਨੂੰ ਮੈਨੂੰ ਧੁੱਪ ਵੀ ਆ ਗਈ ਸੀ ਅਤੇ ਫਿਰ ਮੈਂ ਵਾਸ਼ਰੂਮ ਧੋ ਕੇ ਚੰਗੀ ਤਰ੍ਹਾਂ ਬਸ ਫਿਰ ਆ ਗਈ ਸੀ ਮੈਂ ਇੱਥੇ ਸੁੱਕਣੇ ਪਾਉਣ। ਮੈਂ ਕਿਹਾ ਸੁੱਕਣੇ ਪਾ ਦਈਏ ਫਟਾਫਟ, ਅਤੇ ਚੱਲ ਹਵਾ ਜਿਹੀ ਨਾਲ ਜੇ ਨਾ ਵੀ ਧੁੱਪ ਨਿਕਲੂਗੀ, ਕਿਉਂਕਿ ਬੱਦਲਵਾਈ ਹੁੰਦੀ ਸੀ ਵੀ ਧੁੱਪ ਨਾ ਨਿਕਲੇ, ਚੱਲ ਹਵਾ ਜਿਹੀ ਨਾਲ ਆਠਰ ਜਾਣਗੇ। ਫਿਰ ਮੈਂ ਇੱਥੇ ਆ ਗਈ ਸੀ ਹੈ ਨਾ ਕੱਪੜੇ ਸੁੱਕਣੇ ਪਾ ਕੇ, ਲਿਫਾਫੇ ਜਿਹੇ ਚੱਕਦੀ ਸੀ ਮੈਂ ਸਾਰੇ। ਮੈਂ ਕਿਹਾ ਚੱਲ ਇਹਨੂੰ ਬਾਲਟੀ 'ਚ ਪਾ ਕੇ ਰੱਖਦਾ ਵੀ ਸੁੱਕ ਗਏ ਹੋਣਗੇ, ਅਤੇ ਪਰ ਇਹ ਗਿੱਲੇ ਸੀ ਹਜੇ ਥੋੜ੍ਹੇ ਥੋੜ੍ਹੇ। ਅਤੇ ਫਿਰ ਮੈਂ ਇੱਥੇ ਖਿਲਾਰਤੇ ਦੁਬਾਰੇ ਬਜਰੀ ਦੇ ਉੱਪਰ ਹੀ। ਮੈਂ ਕਿਹਾ ਚੱਲ ਹਜੇ ਸੁੱਕ ਜਾਣ ਦੇ ਚੰਗੀ ਤਰ੍ਹਾਂ ਅਤੇ ਵੀ ਫੇਰ ਪਾਵਾਂਗੇ ਆਪਾਂ ਸੁਕਾ 'ਚ ਬਾਲਟੀ 'ਚ। ਅਤੇ ਇੱਥੇ ਮੈਂ ਨਾ ਆਹ ਕੋਲਾ ਮਾਂਜਿਆ ਸੀ ਚੰਗੀ ਤਰ੍ਹਾਂ, ਹਰੇ ਵਾਈ ਜਿਹੀ ਲਾਈ ਸੀ। ਅਤੇ ਫਿਰ ਆਪਾਂ ਚਿੜੀਆਂ ਨੂੰ ਹੈ ਨਾ ਕੋਈ ਜਾਨਵਰ ਵਾਸਤੇ ਆਪਾਂ ਪਾਣੀ ਭਰ ਕੇ ਰੱਖਾਂਗੇ। ਮੇਰੇ ਦੋ ਲਾਏ ਹੋਏ ਆ ਭਾਂਡੇ, ਇੱਕ ਛੋਟਾ ਜਿਹਾ ਘੜਾ ਲਾਇਆ ਹੋਇਆ, ਇੱਕ ਇਹ। ਬਸ ਮੈਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਮੈਂ ਰੱਖ ਦੂੰਗੀ, ਕਿਉਂਕਿ ਗਰਮੀਆਂ ਦੇ ਵਿੱਚ ਹੈ ਨਾ ਜਾਨਵਰਾਂ ਵਾਸਤੇ ਆਪਾਂ ਨੂੰ ਪਾਣੀ ਵਗੈਰਾ ਰੱਖਣਾ ਚਾਹੀਦਾ। ਕੋਈ ਚਿੜੀ ਪੀਂਦੀ, ਕੋਈ ਕਾਂ ਪੀਂਦਾ ਪਾਣੀ, ਅਤੇ ਵਧੀਆ ਹੁੰਦਾ ਰੱਖਣਾ, ਚੰਗੀ ਗੱਲ। ਅਤੇ ਹੁਣ ਆਪਾਂ ਕੰਮ ਕਾਰ ਘਰ ਦੇ ਕਰ ਲਏ ਸਾਰੇ।
ਗਰਮੀ ਇੰਨੀ ਜ਼ਿਆਦਾ ਨਾ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਗਿਆ। ਤੇ ਕੱਪੜੇ ਮੈਂ ਧੋ ਲਏ, ਹੱਥ ਨਾਲ ਧੋਤੇ ਅੱਜ ਕੱਪੜੇ। ਦੇਖੋ ਜੀ, ਇੰਨੇ ਸਾਰੇ ਮੈਂ ਹੱਥ ਨਾਲ ਧੋਤੇ ਆ। ਤੇ ਇੱਧਰ ਹਨਾ ਬਸ ਹੁਣ ਮੈਂ ਬਾਲ ਵਗੈਰਾ ਬਾਹੂੰਗੀ, ਬਾਕੀ ਕੰਮ ਕਾਰ ਹੋ ਗਿਆ। ਤੇ ਆਟਾ ਗੁੰਨਣ ਵਾਲਾ ਰਹਿੰਦਾ ਮੇਰਾ, ਰੋਟੀ ਬਣਾਵਾਂਗੇ ਦੁਪਹਿਰ ਦੀ। ਦੁਪਹਿਰ ਵਾਸਤੇ ਆਟਾ ਹੈ ਨਹੀਂ ਗਾ ਅੱਜ। ਓਹੋ, ਬਹੁਤ ਬੁਰਾ ਹਾਲ। ਤੇ ਦੇਖੋ ਜੀ, ਮੇਰਾ ਮੂੰਹ ਕਿਵੇਂ ਲਾਲ ਹੋ ਗਿਆ ਗਰਮੀ ਨਾਲ। ਐਂ ਹੋ ਜਾਂਦਾ ਜਦੋਂ ਮੈਂ ਮੁੜ ਗਰਮੀ ਦੇ ਵਿੱਚ ਕੰਮ ਕਰ ਲੈਣਾ ਧੁੱਪੇ, ਮੇਰਾ ਮੂੰਹ ਲਾਲ ਲਾਲ ਹੋ ਜਾਂਦਾ। ਤੇ ਹਜੇ ਤਾਂ ਨਾ ਮੈਂ ਘਾਹ ਵਗੈਰਾ ਪੱਟਣਾ ਸੀ ਜਿਹੜਾ ਰਹਿੰਦਾ, ਤੇ ਧੁੱਪ ਬਹੁਤ ਚੜ੍ਹ ਗਈ, ਫਿਰ ਮੈਂ ਕਿਹਾ ਰਹਿਣ ਦੇ। ਇੱਕ ਮੇਰਾ ਨਾ ਸਿਰ ਦਰਦ ਇੱਧਰੋਂ ਹੋਈ ਜਾਂਦਾ ਸਾਈਡ ਤੋਂ, ਮੈਂ ਕਿਹਾ ਦਵਾਈ ਲੈ ਕੇ ਪੈਣੀ। ਤੇ ਅੱਜ ਸਾਡੇ ਲਾਈਟ ਹੈ ਨਹੀਂ ਗੀ ਜੀ ਸੁਬਾਹ ਦੀ। ਸੁਬਾਹ ਪਤਾ ਕੀ ਹੋਇਆ, ਜਦੋਂ ਮੈਂ ਉੱਠੀ ਤੇ ਉੱਠ ਕੇ ਮੈਂ ਚਾਰਜ ਲਾਇਆ ਤੇ ਨਾਲ ਹੀ ਲਾਈਟ ਚਲੀ ਗਈ। ਤੇ ਕੱਲ੍ਹ ਸੁੱਚ ਹਿਲਦੀ ਸੀ, ਸੁੱਚ ਤਾਂ ਚੱਲ ਹਨਾ ਅਸੀਂ ਖੜ੍ਹਾਤੀ ਵਿੱਚ ਸੂਈ ਪਾ ਕੇ, ਤੇ ਉਹ ਫਿਰ ਮੈਂ ਦੇਖ ਕੇ ਆਈ, ਉਹ ਤਾਂ ਨਹੀਂ ਸੀ ਹਨਾ, ਉੱਥੇ ਖੜ੍ਹੀ ਸੀ, ਉਹ ਤਾਂ ਠੀਕ ਸੀ। ਤੇ ਇਨਵੈਟਰ 'ਤੇ ਹਨਾ ਲਾਈਟ ਜਿਹੜੀ ਹੈਗੀ ਸੀ ਅੰਦਰ ਤਾਂ ਜਗਦੀ ਸੀ ਇਨਵੈਟਰ 'ਤੇ, ਜਿਹੜੀ ਵਾਸ਼ਰੂਮ ਦੇ ਵਿੱਚ ਬੱਲਬ ਸੀ ਉਹ ਇਨਵੈਟਰ 'ਤੇ ਹੀ ਆ, ਤੇ ਉਹ ਬਸ ਐਂ ਜਗ ਬੁਝ ਕਰੀ ਜਾਂਦੇ ਸੀ। ਤੇ ਡਿਮ ਜੰਮੀ ਡਿਮ ਸੀ ਬੱਲਬ ਦੀ ਲਾਈਟ। ਤੇ ਫਿਰ ਇਹਦੇ ਡੈਡੀ ਨੂੰ ਫੋਨ ਲਾਇਆ ਤੇ ਉਹ ਕਹਿੰਦੇ ਵੀ ਹਨਾ ਪਿੱਛੋਂ ਜੋੜ ਹਿੱਲਿਆ ਹੋਊਗਾ ਵਾਸ਼ਰੂਮ ਦੇ ਪਿਛਲੀ ਸਾਈਡ ਬਾਥਰੂਮ ਦੇ, ਤੇ ਉਹ ਹਿਲਾਇਆ ਸੋਟੀ ਨਾਲ, ਚੱਲ ਉਹ ਤਾਂ ਫੁੱਲ ਹੋ ਗਈ ਲਾਈਟ। ਤੇ ਲਾਈਟ ਨਹੀਂ ਆਈ, ਦੋ ਤਿੰਨ ਜੋੜ ਆ ਹਨਾ ਕਈ ਥਾਵਾਂ ਤੇ, ਬਾਥਰੂਮ ਦੇ ਉੱਪਰ ਇੱਕ ਤਾਂ ਛੱਤ ਤੇ। ਤੇ ਉਹ ਕਹਿੰਦੇ ਤੁਸੀਂ ਚੈੱਕ ਕਰ ਲਓ, ਮੈਂ ਕਿਹਾ ਵੀ ਸਾਨੂੰ ਨਹੀਂ ਆਉਣਾ ਚੈੱਕ ਕਰਨਾ। ਤੇ ਹੁਣ ਬਿਜਲੀ ਵਾਲਾ ਸੱਦਾਂਗੇ ਅਸੀਂ ਤੇ ਫਿਰ ਉਹ ਤੋਂ ਕਰਾਵਾਂਗੇ। ਰਿਸ਼ੂ ਆਊਗਾ ਅੱਜ ਜਲਦੀ ਦੋ ਵਜੇ, ਫਿਰ ਉਹ ਬੁਲਾ ਕੇ ਲਿਆਊਗਾ। ਤੇ ਬਿਜਲੀ ਵਾਲੇ ਕਿਹੜਾ ਆਉਂਦੇ ਆ ਜੀ ਹਨਾ, ਥੋੜ੍ਹੇ ਜਿਹੇ ਕੰਮ ਪਿੱਛੇ ਕਿੱਥੇ ਆਉਂਦੇ ਆ। ਚਲੋ ਬੁਲਾ ਲਿਆਊਗਾ, ਫਿਰ ਸਾਰੇ ਜੋੜ ਆਪਾਂ ਚੈੱਕ ਕਰਾ ਕੇ ਚੰਗੀ ਤਰ੍ਹਾਂ ਕਸਾ ਕੇ ਤੇ ਟੇਪ ਟੂਪ ਲਪੇਟ ਲਾਂਗੇ ਹਨਾ, ਫਿਰ ਵਾਰ-ਵਾਰ ਸੱਦਣਾ ਔਖਾ। ਤੇ ਇੱਕ ਨਾਲੇ ਸੁੱਚ ਵੀ ਦਿਖਾ ਦਾਂਗੇ, ਮੇਨ ਸੁੱਚ ਜਿਹੜੀ ਹੈਗੀ ਮੇਨ ਆਪਣੀ ਵੀ ਉਹ ਉਹ ਤਾਂ ਨਵੀਂ ਪਾਈ ਸੀ ਉਹਦੇ ਡੈਡੀ ਕਹਿੰਦੇ, ਕਿਉਂਕਿ ਉਹ ਵੀ ਬਿਜਲੀ ਦਾ ਕੰਮ ਕਰ ਲੈਂਦੇ ਸਾਰਾ, ਇਲੈਕਟ੍ਰੀਸ਼ਨ ਦਾ ਫਿਟਿੰਗ ਵਗੈਰਾ ਕੋਈ ਵੀ ਕੰਮ ਹੋਵੇ ਸਾਰਾ ਕਰ ਲੈਂਦੇ ਆ। ਤੇ ਉਹ ਕਹਿੰਦੇ ਮੈਂ ਨਵੀਂ ਪਾਈ ਸੀ ਸੁੱਚ ਤਾਂ ਵੀ ਸੁੱਚ ਤਾਂ ਖਰਾਬ ਨਹੀਂ ਹੋਣੀ। ਤੇ ਵੈਸੇ ਹੁਣ ਆਏਂ ਨਹੀਂ ਪਤਾ ਵੀ ਜੋੜ ਹਿਲਦੇ ਆ ਹਨਾ, ਉਹਦੇ ਨਾਲ ਲਾਈਟ ਚਲੀ ਜਾਂਦੀ ਹੈ, ਕੀ ਪ੍ਰੋਬਲਮ ਹੈ। ਚਲੋ ਫਿਰ ਦੇਖਾਂਗੇ ਹਨਾ, ਰਿਸ਼ੂ ਸੱਦ ਕੇ ਲਿਆਊਗਾ, ਉਦੋਂ ਦੇਖਦੇ ਹਾਂ ਵੀ ਕੀ ਪ੍ਰੋਬਲਮ ਹੈ ਕੀ ਨਹੀਂ, ਕੀ ਸੋਲੂਸ਼ਨ ਨਿਕਲਦਾ। ਤੇ ਬਸ ਜੀ, ਤੇ ਇੱਥੇ ਹੀ ਕਰਾਂਗੇ ਆਪਾਂ ਵੀਡੀਓ the and ਜੀ ਹੁਣ, ਕਿਉਂਕਿ ਹੁਣ ਬਸ ਮੈਂ ਹਨਾ ਤਬੀਅਤ ਮੇਰੀ ਠੀਕ ਨਹੀਂ ਹੈਗੀ, ਮੈਂ ਬਸ ਗੋਲੀ ਲੈ ਕੇ ਪੈਣੀ ਤਾਂ ਕਰਕੇ। ਤੇ ਅੱਜ ਦਾ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੌਗ ਦੇ ਵਿੱਚ। ਤੇ ਠੀਕ ਹੈ ਜੀ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੌਗ ਦੇ ਵਿੱਚ। ਧੰਨਵਾਦ ਜੀ।